ਦੁੱਖ ਦੀ ਘੜੀ 'ਚ ਸ਼ਾਮਲ ਹੋਣ ਲਈ MLA ਦੇਵ ਮਾਨ ਦੇ ਘਰ ਪਹੁੰਚੇ ਬੱਬੂ ਮਾਨ, ਕੀਤਾ ਦੁੱਖ ਦਾ ਪ੍ਰਗਟਾਵਾ, ਦੇਖੋ ਮੌਕੇ ਦੀਆਂ ਤਸਵੀਰਾਂ। ਕਿਸਾਨਾਂ ਬਾਰੇ ਵੀ ਕਹਿ ਦਿੱਤੀ ਗੱਲ। ਬੀਤੇ ਦਿਨੀ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਪਿਤਾ ਲਾਲ ਸਿੰਘ ਜੀ ਸਵਰਗਵਾਸ ਹੋ ਗਏ ਸਨ। ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣ ਦੇ ਲਈ ਵਿਸ਼ਵ ਪ੍ਰਸਿੱਧ ਪੰਜਾਬੀ ਸਿੰਗਰ ਤੇ ਅਦਾਕਾਰ ਬੱਬੂ ਮਾਨ ਪਹੁੰਚੇ ਨੇ। ਬੱਬੂ ਮਾਨ ਨੇ ਕਿਹਾ ਕਿ ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ ਨੇ ਅਤੇ ਬੱਬੂ ਮਾਨ ਨੇ ਉਹਨਾਂ ਨੇ ਕਿਹਾ ਕਿ ਮੈਂ ਡਟ ਕੇ ਕਿਸਾਨਾਂ ਅਤੇ ਮਜ਼ਦੂਰਾਂ ਦੀ ਹਮਾਇਤ ਕਰਦਾ। ਬੱਬੂ ਮਾਨ ਨੇ ਇਹ ਵੀ ਕਿਹਾ ਕਿ ਵਿਧਾਇਕ ਦੇਵ ਮਾਨ ਸਰਕਾਰ ਵਿੱਚ ਨੇ ਅਤੇ ਉਹ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਡਟ ਕੇ ਸਪੋਰਟ ਕਰਨ। ਉਹਨਾਂ ਕਿਹਾ ਕਿ ਮੈਂ ਤਾਂ ਦੋਵੇਂ ਚੀਜ਼ਾਂ ਮੰਗਦਾ ਕਿ ਕਿਸਾਨਾਂ ਤੇ ਮਜ਼ਦੂਰਾਂ ਨੂੰ ਦੋਵਾਂ ਨੂੰ ਹੱਕ ਮਿਲੇ ਅਤੇ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਉਹ ਦਿਨ ਰਾਤ ਮਿਹਨਤ ਕਰਦੇ ਨੇ। ਬੱਬੂ ਮਾਨ ਨੇ ਕਿਹਾ ਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਤੇ ਸਭ ਤੋਂ ਘੱਟ ਦਿਹਾੜੀ ਮਜ਼ਦੂਰ ਨੂੰ ਹੀ ਮਿਲਦੀ ਹੈ। ਭੋਜਨ ਪੈਦਾ ਕਰਨ ਲਈ ਕਿਸਾਨ ਅਤੇ ਮਜ਼ਦੂਰ ਨੇ, ਪਰ ਹਰ ਬੰਦਾ ਆਪ ਭੋਜਨ ਪੈਦਾ ਨਹੀਂ ਕਰ ਸਕਦਾ। ਤੇ ਉਹਨਾਂ ਕਿਹਾ ਕਿ ਜੇਕਰ ਕਿਸਾਨ ਮਜ਼ਦੂਰ ਨਾ ਹੋਣ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਅਤੇ ਭੋਜਨ ਹਰ ਬੰਦਾ ਖਾ ਨਹੀਂ ਸਕਦਾ, ਪਰ ਕਿਸਾਨ ਮਜ਼ਦੂਰ ਹੀ ਮਿਹਨਤ ਕਰਕੇ ਸਾਰੇ ਦੇਸ਼ ਦਾ ਢਿੱਡ ਪਾਲਦੇ ਨੇ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਵੀ ਕਿਹਾ ਕਿ ਸਾਡੀ ਪਿਛਲੀ 25 ਸਾਲ ਦੀ ਦੋਸਤੀ ਹੈ ਤੇ ਅੱਜ ਭਰਾਵਾਂ ਵਰਗੇ ਪ੍ਰਸਿੱਧ ਗਾਇਕ ਸਾਡੇ ਭਰਾਵਾਂ ਵਰਗੇ ਯਾਰ ਬੱਬੂ ਮਾਨ ਵਿਸ਼ੇਸ਼ ਤੌਰ ਤੇ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ। ਉਹਨਾਂ ਕਿਹਾ ਕਿ ਮੇਰੇ ਪਿਤਾ ਨੇ ਬਹੁਤ ਸੰਘਰਸ਼ ਕੀਤਾ ਤੇ ਸਾਨੂੰ ਇਸ ਕਾਬਿਲ ਬਣਾਇਆ। ਮੇਰੇ ਪਿਤਾ ਜੀ ਅਕਸਰ ਕਹਿੰਦੇ ਸਨ ਕਿ ਤੁਸੀਂ ਕਰਮ ਅਤੇ ਮਿਹਨਤ ਵਿੱਚ ਵਿਸ਼ਵਾਸ ਕਰੋ ਅਤੇ ਮਿਹਨਤ ਦਾ ਫਲ ਮਿੱਠਾ ਹੁੰਦਾ ਹੈ। ਵਿਧਾਇਕ ਦੇਵ ਮਾਨ ਨੇ ਬੱਬੂ ਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ। ਉਹਨਾਂ ਨੇ ਸਮਾਂ ਕੱਢ ਕੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਲਈ MLA ਦੇਵ ਮਾਨ ਦੇ ਘਰ ਬੱਬੂ ਮਾਨ ਪਹੁੰਚੇ ਨੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਉਹ ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਤੇ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ। ਹਾਂ, ਪੂਰਾ ਹੋ ਗਿਆ ਉਹਨਾਂ ਦਾ। ਹਾਂ, ਤੇ ਦੇਵ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕਰ ਹੈ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਤੋਂ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ ਬਾਪ ਦਾ ਕਰਮ ਹੁੰਦਾ, ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਂਦੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਹੈ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ ਬਾਪ ਦਾ ਕਰਮ ਹੈ।
ਵਿਧਾਇਕ ਕੋਲ ਪਹੁੰਚੇ, ਕਿੰਨੇ ਟਾਈਮ ਤੋਂ ਜਿਹੜੇ ਹੈਗੇ ਦੋਸਤੀ ਹੈ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ।
25 ਸਾਲ ਹੋ ਚੱਲੇ।
25 ਸਾਲ। ਹਾਂ।
ਬਿਲਕੁਲ ਮਾਨ ਸਾਹਿਬ, ਇੱਕ ਮਾਨ
ਪੰਜਾਬ ਦੇ ਮੌਜੂਦਾ ਕਿਸਾਨਾਂ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਮੌਜੂਦਾ ਕਿਸਾਨਾਂ ਦੀ।
ਦੇਖੋ ਜੀ, ਵੈਸੇ ਤਾਂ ਦੇਵ ਸਾਡਾ ਸੱਜਣ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ।
ਤਾਂ ਦਿੱਲੀ ਪੈਦਲ ਕੂਚ ਕਰਨ ਲੱਗੇ ਨੇ ਕਿਸਾਨ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਵੀ ਲੰਬਾ ਸੰਘਰਸ਼ ਇੱਥੇ ਚੱਲ
ਤੁਸੀਂ ਕੀ ਚਾਹੁੰਦੇ ਹੋ ਵੀ ਹੋਣਾ ਚਾਹੀਦਾ ਕੁਛ? ਤੁਸੀਂ ਵੀ ਤਾਂ ਨਾਲ ਹੀ ਹੋ ਪੰਜਾਬ ਦੇ।
ਨਹੀਂ ਅਗਰ
ਤੁਸੀਂ ਚਾਹੁੰਦੇ ਹੋ ਕਿਸਾਨਾਂ ਨੂੰ ਫਸਲਾਂ ਦਾ ਮੁੱਲ ਮਿਲੇ, ਮਜ਼ਦੂਰਾਂ ਦੀ ਦਿਹਾੜੀ ਫਿਕਸ ਹੋਵੇ। ਮੈਂ ਤਾਂ ਦੋਏ ਚੀਜ਼ਾਂ ਮੰਗਦਾ ਹਮੇਸ਼ਾ ਕਿ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਗ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਉਹਨਾਂ ਦਾ ਵੀ ਚਿੱਤ ਕਰਦਾ ਚੰਗਾ ਘਰ ਹੋਵੇ, ਟੈਲੀਵਿਜ਼ਨ ਲੱਗਿਆ ਹੋਵੇ, ਸਕੂਟਰ ਹੋਵੇ ਜਾਂ ਕਾਰ ਹੋਵੇ। ਉਹ ਤਾਂ ਹੀ ਪੋਸੀਬਲ ਹੈ ਜੇ ਉਹਨਾਂ ਦੀ ਵੀ ਦਿਹਾੜੀ ਦਾ ਰੇਟ ਫਿਕਸ ਹੁੰਦਾ।
ਤਾਂ ਬੀਤੇ ਦਿਨ ਰਾਸ਼ਟਰਪਤੀ ਨੇ ਵੀ ਜਿਹੜਾ ਹੈਗਾ ਸਰਕਾਰ ਨਾਲ ਦਿੱਲੀ ਸੀ ਵੀ ਤੁਸੀਂ ਜਿਹੜਾ ਸਮਰਥਨ ਮਿਲਣਾ ਚਾਹੋਗੇ ਤੁਸੀਂ ਦੂਰ।
ਜਿਹੜਾ ਪਿੰਡ 'ਚ ਜੰਮਿਆ ਨਾ, ਉਹ ਜਿੱਥੇ ਮਰਜ਼ੀ ਚਲੇ ਜਾਵੇ, ਉਹ ਜਿੰਨਾ ਮਰਜ਼ੀ ਭਟਕ ਜੇ, ਉਹ ਜਿੰਨੀ ਮਰਜ਼ੀ ਤਰੱਕੀ ਕਰ ਲੇ, ਦਿਲ ਉਹਦਾ ਉੱਥੇ ਹੀ ਖੜਕਦਾ ਅਤੇ ਅਲਟੀਮੇਟਲੀ ਬੰਦਾ ਬੋਲਦਾ ਆਪਣੇ ਬਾਰੇ, ਆਪਣੇ ਬਾਰੇ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।
Chardikla Time TV ਲਈ ਨਾਭਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।